ਗੁਰੂ ਦੇ ਕਿੰਨੇ ਸਰੂਪ ਹੈ, ਸੁਣੋ ਬਾਣੀ ਤੋਂ। ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ, ਉਹ ਅਬਿਨਾਸ਼ੀ ਪੁਰਖ ਹੈ, ਸਭ ਮੈਂ ਰਿਹਾ।
ਜਾਏ। ਸਮਾਏ।
ਸਤਿਗੁਰੂ ਕਿੱਥੇ ਰਹਿੰਦਾ ਹੈ? ਸਾਰਿਆਂ ਦੇ ਅੰਦਰ। ਹੁਣ ਦੱਸੋ, ਇਹ ਗੁਰੂ ਸਾਡਾ ਕਹਿੰਦਾ ਮੈਂ ਸਾਰਿਆਂ ਦੇ ਅੰਦਰ ਰਹਿਣਾ। Little knowledge danger in the life. ਇਹ ਮੂਰਖ ਅਗਿਆਨੀ ਬੰਦਾ ਕਹਿੰਦਾ ਗੁਰੂ ਸਿਰਫ ਗੁਰਦੁਆਰੇ ਰਹਿੰਦਾ ਹੈ। ਹੁਣ ਇਹ ਗੁਰੂ ਕਹਿੰਦਾ, ਗਿਆਨ ਦਿੰਦਾ ਵੀ ਮੈਂ ਤੇਰੇ ਅੰਦਰ ਰਹਿਣਾ ਹੈ। ਆ ਇੱਕ ਇੱਕ ਵਚਨ ਨੂੰ ਕੰਨਾਂ 'ਚ ਪਾਇਆ ਕਰੋ, ਸਾਨੂੰ ਕੋਈ ਗੁੰਮਰਾਹ ਨਾ ਕਰ ਲੇ। ਅਸੀਂ ਬਾਣੀ ਦੇ ਗੁਰੂ ਹਾਂ, ਸਾਡੇ ਕੋਲੇ ਹਾਜ਼ਰ ਜਵਾਬ ਹੈ। ਅਸੀਂ ਸਾਰਿਆਂ 'ਚ ਸਤਿਗੁਰੂ ਗੁਰੂ ਰਹਿੰਦਾ ਹੈ, ਪਰ ਗੁਰਸਿੱਖਾਂ ਅੰਦਰ ਸਤਿਗੁਰ ਵਰਤੈ।
ਸਤਿਗੁਰ ਵਰਤੈ।
ਜਿਹੜੇ ਗੁਰਸਿੱਖ ਬਣ ਜਾਂਦੇ ਐ, ਉਹਨਾਂ ਦੇ ਵਿੱਚ ਗੁਰੂ ਵਰਤਣ ਲੱਗ ਜਾਂਦਾ ਹੈ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ।
ਭਾਗੀ ਹੈ।
ਸਤਿਗੁਰ ਹੱਥ ਵਡਿਆਈਆਂ ਜਿਸ ਭਾਵੈ ਤਿਸ ਦੇ।
ਤਿਸ ਦੇ।
ਹੁਣ ਜਿਹੜੇ ਆਪਣੇ ਵਰਗੇ ਕਹਿੰਦੇ ਸੀ ਵੀ ਗੁਰੂ ਗ੍ਰੰਥ ਸਾਹਿਬ ਤਾਂ ਗੁਰਦੁਆਰੇ ਹੀ ਗੁਰੂ ਹੈ ਬਸ, ਨਹੀਂ, ਇਹ ਸਤਿਗੁਰੂ ਕਹਿੰਦੇ ਮੈਂ ਤੇਰੇ ਨਾਲ ਰਹਿਣਾ, ਪੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ
ਦੂਰੀ ਰੇ।
ਇਹ ਕੌਣ ਕਹਿੰਦਾ ਹੈ? ਜਿਹਨੂੰ ਤੂੰ ਗੁਰੂ ਕਹਿਣਾ ਉਹ ਕਹਿੰਦਾ ਹੈ, ਗੁਰੂ ਗ੍ਰੰਥ ਸਾਹਿਬ ਕਹਿੰਦਾ ਹੈ ਵੀ ਮੈਂ ਤੈਨੂੰ ਵੇਹਨਾ ਵੀ ਹੈ, ਉਹ ਸੁਣਦਾ ਵੀ ਹੈ ਤੇ ਤੇਰੇ ਅੰਦਰ ਕੀ ਚੱਲਦਾ ਉਹ ਵੀ ਜਾਣਦਾ ਹੈ। ਪੇਖਤ ਮੈਂ ਤੈਨੂੰ ਦੇਖਦਾ, ਸੁਣਤ ਮੈਂ ਤੈਨੂੰ ਸੁਣਦਾ, ਸਦਾ ਹੈ ਸੰਗੇ, ਮੈਂ ਤੇਰੇ ਨਾਲ ਹੀ ਰਹਿਣਾ। ਤੇ ਤੂੰ ਕਵੇਂ ਵੀ ਗੁਰੂ, ਆਹ ਵੇਖੋ ਜੀ ਗੁਰੂ ਤਾਂ ਗੁਰਦੁਆਰੇ ਹੀ ਬੈਠਾ। ਇਹ ਕਿਹੜੀ ਨੌਲੇਜ ਆ ਤੇਰੀ? ਇਹ ਤੇਰੇ ਮਨ ਦੀ ਸਿੱਖਿਆ ਹੈ, ਇਹ ਗੁਰੂ ਦੀ ਸਿੱਖਿਆ ਨਹੀਂ ਗੀ, ਕਿਉਂਕਿ ਤੈਨੂੰ ਹਜੇ ਇਸ ਗੱਲ ਦਾ ਗਿਆਨ ਹੀ ਨਹੀਂ ਹੋਇਆ। ਬਾਂਸ ਬੜਾਈ ਬੁੱਢਿਆ ਇਵ ਮਤ ਡੁੱਬੋ ਕੋਏ, ਚੰਦਨ ਕੈ ਨਿਕਟੈ ਵਸੈ ਬਾਂਸ ਸੁਗੰਧ ਨਾ
ਹੋਏ।
ਹੁਣ ਗੁਰੂ ਗ੍ਰੰਥ ਸਾਹਿਬ ਕਹਿੰਦੇ ਵੀ ਭਾਈ ਗੁਰੂ ਤੇਰੇ ਨਾਲ ਹੀ ਰਹਿੰਦਾ ਹੈ, ਉਹ ਤੈਨੂੰ ਵੇਂਹਦਾ ਵੀ ਹੈ, ਸੁਣਦਾ ਵੀ ਹੈ। ਜਦੋਂ ਤੂੰ ਪਾਣੀ ਲਾਉਣਾ ਉਦੋਂ ਵੀ ਤੇਰੇ ਨਾਲ ਹੈ, ਜਦੋਂ ਤੂੰ ਕੀਰਤਨ ਕਰਦਾ ਉਦੋਂ ਵੀ ਤੇਰੇ ਨਾਲ ਹੈ, ਜਦੋਂ ਤੂੰ ਨੌਕਰੀ ਕਰਦਾ ਉਦੋਂ ਵੀ ਤੇਰੇ ਨਾਲ ਹੈ। ਉਹਨੂੰ ਨਾਲ ਮੰਨ, ਜਦੋਂ ਨਾਲ ਮੰਨੇਗਾ ਨਿਕਟ ਬੁੱਝੋ ਬੁਰਾ ਸਿਉ ਕਿਉਂ ਕਰੈ। ਜਿਹੜਾ ਗੁਰੂ ਨੂੰ ਨੇੜੇ ਸਮਝ ਲੈਂਦਾ ਉਹ ਕਦੇ ਬੁਰਿਆਈ ਵੱਲ ਨਹੀਂ ਜਾਂਦਾ।
ਜਦੋਂ ਇਹਦਾ ਮਤਲਬ ਵੀ ਗੁਰਦੁਆਰੇ ਹੁਣ ਲਿਖਿਆ ਹੁੰਦਾ ਗੁਰਦੁਆਰੇ ਸਿਰ ਢੱਕ ਕੇ ਆਓ, ਤੇ ਬਾਹਰ ਕਿੱਥੇ ਲਿਖਿਆ ਵੀ ਨੰਗੇ ਸਿਰ ਤੁਰਿਆ ਫਿਰ? ਲਿਖਿਆ ਵੀ ਗੁਰਦੁਆਰੇ ਸਿਰ ਢੱਕ ਕੇ ਆਉਣਾ, ਬਾਹਰ ਨੰਗੇ ਸਿਰ ਤੁਰੇ ਫਿਰੋ, ਲਿਖਿਆ ਬਾਣੀ 'ਚ? ਹਮੇਸ਼ਾ ਹੀ ਉਹਦੀ ਹੋਂਦ ਨੂੰ ਮੰਨ ਕੇ ਸਿਰ ਢੱਕ ਕੇ ਰੱਖਣਾ ਹੈ। ਜਿਹੜਾ ਮੂਰਖ ਹੈ ਨਾ ਗਿਆਨੀ, ਉਹ ਗੁਰੂ ਨੂੰ ਦੂਰ ਸਮਝਦਾ ਹੈ, ਤੇ ਗੁਰੂ ਤਾਂ ਹਮੇਸ਼ਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਕਹਿੰਦੇ ਮੈਂ ਤੇਰੇ ਨਾਲ ਹੀ ਵਸਦਾ, ਤੂੰ ਬਾਣੀ ਦਾ ਗੁਰੂ ਬਣ, ਬੰਦਿਆਂ ਦੀਆਂ ਗੱਲਾਂ ਨਾ ਸੁਣ। ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ,
ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ,
ਆ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ,
ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ।
ਉਹ ਪੇਖਤ ਸੁਣਤ ਸਦਾ ਹੈ ਸੰਗੇ, ਪੇਖਤ ਸੁਣਤ ਸਦਾ ਹੈ ਸੰਗੇ,
ਪੇਖਤ ਸੁਣਤ ਸਦਾ ਹੈ ਸੰਗੇ, ਪੇਖਤ ਸੁਣਤ ਸਦਾ ਹੈ ਸੰਗੇ, ਸੁਣਤ ਸਦਾ ਹੈ ਸੰਗੇ, ਪੇਖਤ ਸੁਣਤ ਸਦਾ ਹੈ ਸੰਗੇ।
ਮੂਰਖ ਜਾਣਿਆ ਦੂਰੀ ਰੇ, ਮੂਰਖ ਜਾਣਿਆ ਦੂਰੀ ਰੇ,
ਮੂਰਖ ਜਾਣਿਆ ਦੂਰੀ ਰੇ, ਮੈਂ ਮੂਰਖ ਜਾਣਿਆ ਦੂਰੀ ਰੇ, ਮੂਰਖ ਜਾਣਿਆ ਦੂਰੀ ਰੇ, ਮੈਂ ਮੂਰਖ ਜਾਣਿਆ ਦੂਰੀ ਰੇ,
ਮੈਂ ਮੂਰਖ ਜਾਣਿਆ ਦੂਰੀ ਰੇ, ਮੂਰਖ ਜਾਣਿਆ ਦੂਰੀ ਰੇ,
ਮੂਰਖ ਜਾਣਿਆ ਦੂਰੀ ਰੇ, ਮੈਂ ਮੂਰਖ ਜਾਣਿਆ ਦੂਰੀ ਰੇ, ਮੂਰਖ ਜਾਣਿਆ ਦੂਰੀ ਰੇ, ਮੈਂ ਮੂਰਖ ਜਾਣਿਆ ਦੂਰੀ ਰੇ।
ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ ਜੀ, ਗੁਰ ਮੇਰੇ ਸੰਗ ਸਦਾ ਹੈ ਨਾਲੇ।
ਉਹ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ।
ਦੇਖਤ ਸੁਣਤ ਸਦਾ ਹੈ ਸੰਗੇ, ਮੈਂ ਮੂਰਖ ਜਾਣਿਆ ਦੂਰੀ ਰੇ।